ਸ਼ਰਮਾ। ਦੇਖੋ ਜੀ, ਆਮ ਪਾਰਟੀ ਦਾ ਹਾਲ ਦੇਖੋ ਕੀ ਹੋ ਗਿਆ ਵਾ ਕਿ ਪਹਿਲੇ ਤੇ ਇਹ ਸਭ ਤੋਂ ਵੱਡੀ ਲਾਰੇਬਾਜ਼ ਹੈ। ਇਹਨਾਂ ਨੇ ਸਾਰੀ ਲੇਡੀਜ਼ ਨੂੰ, ਜਦੋਂ ਉਹਨਾਂ ਦੀ ਸਰਕਾਰ ਬਣਨੀ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਤੋਂ ਬਾਅਦ ਆਪਾਂ 1000-1000 ਰੁਪਈਆ ਹਰ ਜਨਾਨੀ ਨੂੰ ਦੇਵਾਂਗੇ, ਹਰ ਘਰ ਦੇ ਵਿੱਚ, ਚਾਹੇ ਉਸ ਘਰ 'ਚ ਚਾਰ ਲੇਡੀਜ਼ ਹੋਣ, ਚਾਹੇ ਉਹਨਾਂ ਦੀ ਬੇਟੀਆਂ ਹੋਣ। ਬਟ ਅੱਜ ਤੱਕ ਉਹਨਾਂ ਦਾ 1000 ਰੁਪਈਆ ਨਹੀਂ ਆਇਆ। ਮਿਗੀ 1000 ਰੁਪਏ ਲੈਣ ਦੇ ਚੱਕਰ 'ਚ ਪਤਾ ਨਹੀਂ ਕਿੰਨੀ ਲੇਡੀਜ਼ ਨੇ ਉੱਥੇ ਵੋਟ ਪਾ ਕੇ ਆਪਣੇ ਹੀ ਘਰ ਦਾ ਬੇੜਾ ਗਰਕ ਕਰਤਾ। ਬੇੜਾ ਗਰਕ ਕਿਉਂ ਕਰਤਾ, ਮੈਂ ਇਹਦਾ ਵੀ ਰਿਪਲਾਈ ਦਿੰਦੀ ਹਾਂ। ਬੇੜਾ ਗਰਕ ਇਸ ਕਰਕੇ ਕਰਤਾ ਕਿ ਕਿਸੇ ਵੀ ਔਰਤ ਨੂੰ ਇਹ ਨਹੀਂ ਸੀ ਪਤਾ ਕਿ 1000 ਦੀ ਆੜ ਵਿੱਚ ਆ ਕੇ ਅਸੀਂ ਆਪਣਾ ਘਰ ਬਰਬਾਦ ਕਰਦੇ ਪਏ ਹਾਂ। ਅੱਜ ਕਿੰਨੀਆਂ ਮਾਵਾਂ ਦੇ, ਕਿੰਨੇ ਭੈਣਾਂ ਦੇ ਭਰਾ ਚਲੇ ਗਏ ਨੇ ਸਿਰਫ ਨਸ਼ਿਆਂ ਕਾਰਨ। ਇਹਨਾਂ ਨੇ ਦੂਸਰਾ ਵਾਅਦਾ ਕੀਤਾ ਸੀ, ਆਪਾਂ ਨਸ਼ਾ ਖਤਮ ਕਰਾਂਗੇ ਜੀ, ਬਾਕੀ ਪਾਰਟੀਆਂ ਦੇ ਹੁੰਦੇ ਇੰਨਾ ਨਸ਼ਾ ਸੀ। ਤੇ ਅੱਜ ਮੈਂ ਉਸੇ ਪਾਰਟੀ ਨੂੰ ਪੁੱਛਦੀ ਹਾਂ ਕਿ ਜਦੋਂ ਦੂਜੀਆਂ ਪਾਰਟੀਆਂ ਸੀ ਤਾਂ ਉਦੋਂ ਨਸ਼ਾ ਜ਼ਰੂਰ ਵਿਕਦਾ ਹੋਏਗਾ, ਬਟ ਬਲੈਕ ਵਿਕਦਾ ਹੋਏਗਾ, ਕਦੀ ਨਸ਼ਾ ਸ਼ਰੇਆਮ ਨਹੀਂ ਸੀ ਵਿਕਦਾ। ਤੁਹਾਡੀ ਸਰਕਾਰ ਆਈ ਹੈ ਤੇ ਗਲੀ ਗਲੀ 'ਚ ਨਸ਼ਾ ਵਿਕਣਾ ਸ਼ੁਰੂ ਹੋ ਗਿਆ ਵਾ। ਮੈਂ ਤੇ ਪ੍ਰੂਫ ਵੀ ਕਰ ਸਕਦੀ ਹਾਂ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਪਿਆ ਵਾ। ਔਰ ਇੰਨੀ ਮਾੜੀ ਹਾਲਾਤ ਨੇ ਕਿ ਅੱਜ ਸਾਡੀ ਭੈਣਾਂ ਵੀ ਨਸ਼ੇ ਦੀ ਸ਼ਿਕਾਰ ਹੋ ਚੁੱਕੀਆਂ ਨੇ। ਸਾਡੀਆਂ ਭੈਣਾਂ ਕੀ, ਸਾਡੀਆਂ ਬੱਚੀਆਂ ਕੀ, ਕਿਤੇ ਦੇਖੋ, ਉਹ ਵੀ ਅੱਜ ਕੱਲ੍ਹ ਟੀਕੇ ਲਗਾ ਕੇ ਉਹਨਾਂ ਦੇ ਕੋਈ ਨਾ ਕੋਈ ਬਿਮਾਰ ਪਿਆ। ਤੁਸੀਂ ਅੱਜ ਕਿਧਰੇ ਵੀ ਚਲੇ ਜਾਓ ਨਸ਼ਾ ਕੇਂਦਰ ਦੇ ਵਿੱਚ, ਤੁਹਾਨੂੰ ਬੰਦੇ ਘੱਟ ਨਜ਼ਰ ਆਣਗੇ ਤੇ ਲੇਡੀਜ਼ ਜ਼ਿਆਦਾ ਨਜ਼ਰ ਆਣਗੀਆਂ। ਉਹ ਵੀ ਤੁਸੀਂ ਟਾਈਮ ਨੋਟ ਕਰ ਲਿਓ ਕਿ ਇਹਨਾਂ 2 ਸਾਲਾਂ ਦੇ ਵਿੱਚ ਨਸ਼ਾ ਇੰਨਾ ਵਧ ਗਿਆ ਵਾ ਕਿ ਸਾਡੀ ਧੀਆਂ ਭੈਣਾਂ ਦਾ ਜੀਣਾ ਹਰਾਮ ਕਰ ਚੁੱਕੇ ਆ। ਕੋਈ ਵੀ ਲੜਕੀ ਅੱਜ ਆਮ ਪਾਰਟੀ ਦੇ ਕਰਕੇ ਸੁਰੱਖਿਅਤ ਨਹੀਂ ਹੈਗੀ, ਨਾ ਹੀ ਕੋਈ ਧੀ, ਨਾ ਕੋਈ ਨੂੰਹ ਤੇ ਨਾ ਕੋਈ ਮਾਂ। ਕਿਉਂਕਿ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਨਸ਼ੇ ਵਾਲੇ ਲੋਕ ਸਵੇਰੇ ਸਵੇਰੇ ਹੀ ਨਸ਼ਾ ਕਰਕੇ ਬੈਠ ਜਾਂਦੇ, ਨਿਕਲਦੇ ਹਾਂ, ਕੋਈ ਸਾਡੀਆਂ ਬਾਲੀਆਂ ਕੱਢ ਕੇ ਜਾਣ ਡਿਆ, ਕੋਈ ਸਾਡੀ ਛਾਪਾਂ ਕੱਢ ਕੇ ਜਾਣ ਡਿਆ। ਤੁਹਾਨੂੰ ਲੱਗਦਾ ਹੈ ਕਿ ਆਪਾਂ ਦੁਬਾਰਾ ਇਹਨਾਂ ਨੂੰ ਮੌਕਾ ਦੇਵਾਂਗੇ? ਉਲਟਾ ਉਹਨਾਂ ਨੂੰ ਐਤਕੀਂ ਜਵਾਬ ਮਿਲੇਗਾ, ਤੁਸੀਂ ਸਾਡੇ ਨਾਲ ਧੋਖਾ ਕੀਤਾ, ਧੋਖੇਬਾਜ਼ੋ।